ਮਹਾਰਾਜ ਲੰਘ ਚੱਲਦੇ। ਮਹਾਰਾਜ ਕਹਿੰਦੇ ਨਾ, ਫਿਰ ਕੀ ਹੋ ਗਿਆ ਜੇ ਅਨੰਦਪੁਰ ਸਾਹਿਬ ਛੱਡਤਾ, ਅੰਮ੍ਰਿਤ ਵੇਲਾ ਤੇ ਸੰਭਾਲਣਾ। ਅੱਜ ਸਿੱਖਾ ਮੇਰੀਏ ਭੈਣੇ, ਮੇਰਿਆ ਵੀਰਾ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਦੇ ਕਿਨਾਰੇ ਤੇ ਬਹਿ ਕੇ ਤੈਨੂੰ ਦੱਸ ਕੇ ਚੱਲਿਆ, ਤੇਰੇ ਕੋਲ ਰਹਿਣ ਵਾਸਤੇ ਘਰ ਨਾ ਹੋਵੇ, ਛਕਣ ਵਾਸਤੇ ਭੋਜਨ ਪਦਾਰਥ ਨਾ ਹੋਵਣ, ਸਾਹਮਣੇ ਤੇਰੇ ਮੌਤ ਹੋਵੇ, ਫਿਰ ਵੀ ਤੂੰ ਅੰਮ੍ਰਿਤ ਵੇਲਾ ਨਹੀਂ ਛੱਡਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੰਮ੍ਰਿਤ ਵੇਲਾ ਨਹੀਂ ਛੱਡਣਾ। ਮਹਾਰਾਜ ਫਿਰ ਉਦਾਹਰਣ ਦਿੰਦੇ ਨੇ, ਜਿਉ ਮਛਲੀ ਬਿਨ ਪਾਣੀ ਹੈ ਤਿਉ ਜੀਵਨ।
ਪਾਵੈ।
ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਬਚਦੀ, ਮੱਛੀ ਨੂੰ ਪਾਣੀ ਤੋਂ ਬਾਹਰ ਕੱਢਿਓ ਪ੍ਰਾਣ ਤਿਆਗ ਦਿੰਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਤੂੰ ਸਿੱਖ ਹੀ ਕਾਹਦਾ ਜੇ ਤੂੰ ਬਾਣੀ ਨਾ ਪੜ੍ਹੀ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਚੋਲਾ ਤੇ ਪਾ ਲਿਆ, ਦਸਤਾਰ ਤੇ ਬੰਨ੍ਹ ਲਈ, ਗਾਤਰਾ ਪਾ ਲਿਆ, ਜੇ ਕੋਲ ਮੇਰੇ ਸਿਮਰਨ ਨਹੀਂ, ਬੰਦਗੀ ਨਹੀਂ, ਸੱਚ ਨਹੀਂ, ਮਹਾਰਾਜ ਕਹਿੰਦੇ ਕਾਹਦਾ ਹੈ? ਮਹਾਰਾਜ ਕਹਿੰਦੇ ਸਿੱਖਾ ਤੇਰਾ ਤਾਂ ਜਨਮ ਚਾਹੀਦਾ ਕਿਵੇਂ ਦਾ?